ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਅੱਠ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਜ਼ੀਆਂ ਤਾਜ਼ੀਆਂ ਸੂਈਆਂ ਵੈੜਾਂ ਤੇ ਤਿੰਨ ਹਜੇ ਗੱਭਣ ਨੇ, ਥੋੜੇ ਥੋੜੇ ਟਾਈਮ ਦੀਆਂ ਬਈ ਕੱਚੀਆਂ ਨੇ, ਤੇ ਇੱਕ ਤੁਹਾਨੂੰ ਦਿਖਾ ਦਿਆਂਗੇ ਤੋਕੜ ਗੱਭਣ ਚੈੱਕ ਪਾਸ ਵੈੜ, ਤੇ ਇੱਕ ਆ ਗਈ ਤਾਜ਼ੀ ਸੂਈ ਟੌਪ ਕੁਆਲਿਟੀ ਦੀ ਝੋਟੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਆਪਾਂ ਬਾਈ ਨਾਲ ਕਰਾਂਗੇ। ਆ ਜਾਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ?
ਵਧੀਆ ਬਾਈ, ਆਪਣੇ ਦੱਸੋ ਜੀ।
ਤੇ ਬਾਈ ਆਪਣਾ ਫਿਰ ਵਪਾਰ ਦਾ ਕੰਮ ਆ ਹਨਾ, ਤੇ ਰੂਟੀਨ 'ਚ ਹੀ ਹੁੰਦੇ ਆ ਪਸ਼ੂ?
ਹਾਂਜੀ ਬਾਈ। ਰੂਟੀਨ ਚ ਹਾਂਜੀ ਬਾਈ।
ਤੇ ਕਿੰਨੇ ਕੁ ਭਾਅ ਤੱਕ ਹੁੰਦਾ ਬਾਈ, ਕਿੱਥੋਂ ਸਟਾਰਟ ਮਤਲਬ ਹੋ ਜਾਂਦੇ ਆ ਭਾਅ ਆਪਣੇ?
ਭਾਅ ਆਪਣੇ ਕੋਲ ਹਰ ਇੱਕ ਤਰ੍ਹਾਂ ਦਾ ਹੀ ਹੁੰਦਾ ਵੀਰੇ।
ਠੀਕ ਹੈ, ਮੰਨ ਕੇ ਚੱਲੋ।
ਹਾਂ, ਜਮਾ ਘੱਟ ਤੋਂ ਲੈ ਕੇ ਜ਼ਿਆਦਾ ਤੋਂ ਜ਼ਿਆਦਾ ਤੱਕ।
ਹੂੰ, ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਗਾਵਾਂ ਹੁੰਦੀਆਂ ਜ਼ਿਆਦਾਤਰ ਕਿ ਮੱਝਾਂ ਵੀ ਹੁੰਦੀਆਂ ਫਿਰ?
ਨਹੀਂ, ਜ਼ਿਆਦਾਤਰ ਗਿਣਤੀ 'ਚ ਗਾਵਾਂ ਹੀ ਹੁੰਦੀਆਂ ਤੇ ਮੱਝਾਂ ਹੁੰਦੀਆਂ, ਪਰ ਇੱਕ ਦੋ, ਜ਼ਿਆਦਾ ਨਹੀਂ।
ਹੂੰ, ਠੀਕ ਹੈ ਵੀ ਇੱਕ ਦੋ ਹੁੰਦੀਆਂ ਗੀਆਂ।
ਹਾਂਜੀ ਬਾਈ, ਹਾਂਜੀ ਬਾਈ।
ਠੀਕ ਹੈ ਵੀਰੇ।
ਉਹ ਵੀ ਜਦੋਂ ਕੋਈ ਚੰਗੀ ਝੋਟੀ ਆਪਾਂ ਨੂੰ ਮਿਲੇ ਤਾਂ ਲਈ।
ਠੀਕ ਹੈ, ਨਾਮ ਤੇ ਆਪਣਾ ਐਡਰੈਸ ਦੱਸ ਦਿਓ।
ਨਾਮ ਲਵਪ੍ਰੀਤ ਸਿੰਘ ਆ ਤੇ ਪਿੰਡ ਆਪਣਾ ਮਾਣੂਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹੂੰ ਹੂੰ ਨੇੜੇ ਪਿੰਡ ਬਈ ਆਪਾਂ ਨੂੰ।
ਨੇੜੇ ਪਿੰਡ ਆਪਣੇ ਫੂਲੇ ਵਾਲਾ ਰਹਿ ਗਿਆ, ਘੋਲੀਆ, ਸਮਾਧ ਭਾਈ, ਰਾਊਕੇ ਆ।
ਹੂੰ, ਇਹ ਪਿੰਡ ਆਪਾਂ ਨੂੰ ਨੇੜੇ ਰਹਿੰਦਾ ਹਨਾ।
ਹਾਂਜੀ ਬਾਈ, ਇਹ ਨੇੜੇ।
ਮੋਬਾਈਲ ਨੰਬਰ ਬੋਲ ਦਿਓ ਬਈ ਆਪਣਾ।
ਸਤਾਨਵੇਂ ਅੱਠ ਸੌ ਨੌ ਬਾਰਾਂ ਸੱਤ ਸੌ ਚਾਲੀ ਤੇ ਦੂਸਰਾ ਨੰਬਰ ਆਪਣਾ ਹੈਗਾ ਇਕਾਨਵੇਂ ਹਜ਼ਾਰ ਤੇਤੀ ਜ਼ੀਰੋ ਚੌਂਤੀ।
ਠੀਕ ਹੈ, ਇਹ ਦੋਵੇਂ ਬਾਈ ਦੇ ਬਈ ਕੰਟੈਕਟ ਨੰਬਰ ਆ, ਬਾਕੀ ਚੱਲਣਗੇ ਸਕਰੀਨ ਤੇ, ਨੋਟ ਕਰ ਲਓ।
ਹਾਂਜੀ।
ਬਾਈ ਜਿਹੜੀ ਪਹਿਲੇ ਨੰਬਰ ਤੇ ਆਪਾਂ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ?
ਪਹਿਲਾ ਸੂਆ ਬਾਈ ਜੀ ਦਾ ਵੱਛੀ ਦਾ, ਤੇ ਅੱਜ ਚਾਰ ਦਿਨ ਦੀ ਸੂਈ ਹੋਈ ਆ।
ਹੂੰ, ਠੀਕ ਹੈ, ਮੇਲ ਕਾਫ ਨੂੰ ਜਨਮ ਦਿੱਤਾ, ਬੱਚਾ ਉਹ ਆ ਗਿਆ।
ਮੇਲ ਕਾਫ ਨੂੰ ਉਹਨੇ ਜਨਮ ਦਿੱਤਾ। ਹਾਂਜੀ ਬਾਈ, ਬੱਚਾ ਬਹੁਤ ਚੰਗਾ ਦਿੱਤਾ, ਵਰ ਦਿੱਤਾ ਹੈ ਬੱਚਾ ਬਾਈ ਇਹਨੇ।
ਹੂੰ, ਦੇ ਬੱਚਾ ਦਿੱਤਾ ਪਰ ਬੱਚਾ ਬੱਸਾ ਆ ਗਿਆ ਬਾਈ।
ਹਾਂਜੀ ਬਾਈ। ਯਾਦ ਖੋਲ ਕੇ ਲਿਆ ਬੱਚੀ ਇੱਕ ਨੰਬਰ।
ਤੇ
ਇਹਦੇ ਕੋਲੇ ਅੱਜ ਦੁੱਧ ਬਾਈ ਯਾਨੀ ਕਿ ਬਾਈ ਤੇਈ ਲੀਟਰ ਰੈਡੀ ਹੋਊਗਾ। ਬੱਚਾ ਲਿਆ ਬਹਿਰ ਲਿਆ ਖੋਲ।
ਕਿੰਨੇ ਦਿਨਾਂ ਦੀ ਸੂਈ?
ਚਾਰ ਦਿਨ ਦੀ ਸੂਈ ਹੋਈ ਅੱਜ ਬਾਈ ਬੱਚੀ ਹੈ ਵੀ ਦੰਦਾਂ ਚਾਰ ਦੰਦ ਜਾਂ ਦੋ ਦੰਦ ਹੋਊਗੀ ਬੱਚੀ ਇਹ।
ਚਾਰ ਦਿਨ ਦੀ ਸੂਈ ਹੈ ਨਾ। ਠੀਕ ਹੈ ਬਾਈ।
ਬੈਠ ਲਿਆ ਖੋਲ ਕੇ ਇੱਕ ਨੰਬਰ।
ਤੇ ਮੰਨ ਕੇ ਚੱਲੋ ਜੇ ਕੋਈ ਵੀਰ ਆਉਂਦਾ ਗਾ ਦੋ ਟਾਈਮ ਜਾਂ ਤਿੰਨ ਟਾਈਮ ਆਪਦੀ ਚਵਾਈ ਵੀ ਕੋਈ ਕਰਨੀ ਚਾਹੁੰਦਾ ਵੀਰ ਕਰ ਸਕਦਾ।
ਹਾਂਜੀ ਬਾਈ, ਚਵਾਈ ਕਰਕੇ ਆਪਣੀ, ਹਾਂ ਚਵਾਈ ਕਰਕੇ ਲੈ ਕੇ ਜਾਵੇ ਬਾਈ ਆਪਣੀ।
ਠੀਕ ਹੈ ਵੀਰੇ।
ਚਵਾਈ ਦੀ ਸੀਲ ਠੰਡੀ ਦੀ ਬੱਚੀ ਜਿੰਨੀ ਕਹਿ ਲਓ ਉਨੀ ਹੋਈ।
ਤੇ ਕਿੰਨਾ ਕੁ ਦੁੱਧ ਮਤਲਬ ਕਿ ਵੀਕ ਲੈਵਲ ਦੇ ਦੂ?
ਦੁੱਧ ਬਾਈ ਯਾਨੀ ਕਿ ਅਠਾਈ ਤੋਂ ਤੀਹ ਲੀਟਰ ਬੱਚੀ ਪਾ ਦੂਗੀ।
ਬਾਕੀ ਸਫਾਈ ਸਫੂਈ ਬਹੁਤ ਆ ਲੇਵੇ ਦੀ ਹਨਾ।
ਬਹੁਤ ਜ਼ਿਆਦਾ ਚੰਗੀ, ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਬਾਈ ਬੱਚੀ ਨੂੰ।
ਹੂੰ, ਬਾਕੀ ਬਰੀਡ ਦੀ ਗੱਲ ਕਰੀਏ, ਬਰੀਡ ਬਹੁਤ ਆ ਬਾਈ ਹਨਾ।
ਕਿਸੇ ਪਾਸਿਓਂ ਬਾਈ ਬੱਚੀ ਹੱਥ ਧਰਾਣੀ ਹੈਗੀ ਗੀ।
ਸਹੀ ਆ ਬਾਈ, ਅਸਲ ਵਿੱਚ ਨਗੀਨਾ ਕਹਿ ਸਕਦੇ ਆ ਹਨਾ।
ਮਜ਼ਬੂਤੀਆਂ ਬਾਈ ਲੱਤਾਂ ਵੱਲੋਂ, ਸਾਰੇ ਪ੍ਰਿੰਟ ਵੱਲੋਂ, ਕਿਸੇ ਪਾਸਿਓਂ ਵੀ ਐ ਨਹੀਂ ਬੱਚੀ ਹੱਥ ਧਰਾਣੀ ਹੈਗੀ ਗੀ।
ਹੂੰ, ਮਜ਼ਬੂਤੀਆਂ ਸਹੀ ਹੈ ਬਾਈ। ਲੈਗ ਸਕੋਰ ਵਗੈਰਾ ਪੱਧਰ ਸਟ੍ਰੇਟ, ਮੈਂ ਕਹਿਣਾ ਵੀ ਕਹਿਣ ਦੀ ਲੋੜ।
ਘਰੇ ਚੋਣ ਵਾਲੇ ਕਿਸੇ ਬੰਦੇ ਨੇ ਲੈਣੀ, ਉਹ ਥਣ ਤੁਹਾਨੂੰ ਬਹੁਤ ਚੰਗਾ।
ਹੂੰ, ਬਾਕੀ ਕੰਨ ਤਾਂ ਮੈਨੂੰ ਲੱਗਦਾ ਜਮਾਂ ਜਿਵੇਂ ਆਪਾਂ ਕਹਿ ਦਈਏ ਮਿਣ ਕੇ ਲੱਗਿਆ ਹੁੰਦਾ ਨਾ, ਉਸ ਤਰ੍ਹਾਂ ਦਾ ਕੰਨ ਆ ਇਸ ਨੂੰ ਕਰਮ ਵਾਲੀ ਨੂੰ।
ਬਸ ਨਾ ਪਤਾ
ਤੇ ਮੁੱਲ ਫਿਰ ਬਾਈ ਕਿਸ ਤਰ੍ਹਾਂ ਦਾ ਰਹੂਗਾ ਇਹਦਾ?
ਮੁੱਲ ਬਾਈ ਲੈਣ ਦੇਣ ਜਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਇੱਕ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ ਬਾਈ।
ਠੀਕ ਹੈ ਬਾਈ। ਬਾਕੀ ਕਿਉਂਕਿ ਜਿਹੜੇ ਬੰਦੇ ਨੇ ਬਰੀਡ ਤੇ ਕੰਮ ਕਰਨਾ ਹਨਾ, ਹੂੰ ਬਰੀਡ ਵਾਈਜ਼ ਗੱਲ ਕਰੀਏ ਬਹੁਤ ਚੰਗੀ ਵੈੜ ਆ ਬਾਈ, ਕਿਉਂਕਿ ਬਰੀਡ ਵਾਲੀ ਆ ਤੇ ਥਾਣਾ ਪੱਖੋਂ ਸਾਈਜ਼ ਹਰ ਇੱਕ ਪੱਖ, ਬਾਕੀ ਜਿਹੜਾ ਲੇਵਾ ਆ ਗਿਆ ਨਾ ਫਿਕਸ ਆ ਗਿਆ।
ਹਾਂਜੀ ਬਾਈ। ਹਜੇ ਤਾਂ ਬਾਕੀ ਬਾਈ ਸਵੈਲਿੰਗ ਆ ਹਜੇ, ਜਦੋਂ ਇਹ ਚੱਕ ਗਈ ਸਾਫ ਆਪਦੇ ਰੰਗਾਂ ਢੰਗਾਂ ਚ ਆ ਗਈ ਇਹ, ਆਪਣੇ ਦੁੱਧ ਤੇ ਤਿਆਰ ਹੋ ਗਈ ਇਹ, ਫੇਰ ਇਹਦੇ ਰੰਗ ਢੰਗ ਕੁਛ ਹੋਰ ਹੋਣਗੇ ਬੱਚੀ ਦੇ, ਹਜੇ ਤਾਜੀ ਆ।
ਹੂੰ ਸਹੀ ਹੈ ਬਾਈ। ਹੂੰ ਸਹੀ ਆ। ਹੂੰ ਹਜੇ ਤਾਜ਼ੀ ਆ, ਇਹਨੇ ਕੁਛ ਹੋਰ ਹੀ ਦਿਖਾਈ ਦੇਣਾ ਜਿੱਦਾਂ ਤਿਆਰ ਹੋ ਗਈ ਕਿ ਨਹੀਂ।
ਹਾਂਜੀ ਬਾਈ।
ਬਾਕੀ ਨਾੜਾਂ ਨੂੜਾਂ ਬਹੁਤ ਸੋਹਣੀ ਆਰਡਰ ਤੇ ਦਿਖਾਈ ਦਿੰਦੀਆਂ ਨੇ।
ਹਾਂਜੀ ਬਾਈ।
ਤੇ ਮੁੱਲ ਆ ਜਿਹੜਾ ਡਿਮਾਂਡ ਆ ਬਾਈ ਨੇ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੱਖੀ ਆ। ਬਾਕੀ ਬਾਈ ਕਹਿੰਦਾ ਮਾਨਤਾਨ ਜਿਹੜਾ ਥੋੜਾ ਘਣਾ ਹੋ ਜਾਊਗਾ ਬਾਈ ਹੈਗੇ ਦਾ।
ਹਾਂਜੀ ਹਾਂਜੀ ਬਾਈ।
ਠੀਕ ਹੈ ਵੀਰੇ। ਤੇ ਦੋ ਨੰਬਰ ਤੇ ਇਹ ਤਾਂ ਐਂ ਲੱਗਦੀਆਂ ਜਿਵੇਂ ਦੋਵੇਂ ਹਨਾ ਭੈਣਾਂ ਹੋਣ ਬਾਈ।
ਇਹ ਵੀ ਭੈਣਾਂ ਹੁੰਦੀ। ਹਾਂਜੀ ਬਾਈ।
ਹੂੰ
ਬਾਕੀ ਬਾਈ ਆਪਣੇ ਕੋਲੇ ਦੋ ਕੁ ਵਹਿੜਾਂ ਦੀ ਜਿਹੜੀ ਸੀਮਨ ਰਿਕਾਰਡ ਨਹੀਂ ਹੈਗਾ ਕਿਸੇ ਦਾ ਵੀ ਕੋਈ, ਬਾਕੀ ਸਾਰੀਆਂ ਵਹਿੜਾਂ ਦੇ ਨਾ ਰਿਕਾਰਡ ਆਪਣੇ ਕੋਲੇ ਹੈਗਾ ਏ।
ਠੀਕ ਹੈ, ਠੀਕ ਹੈ।
ਇਹ ਬੱਚੀ ਦਾ ਦੂਜਾ ਸੂਆ ਏ।
ਹੂੰ
ਪਹਿਲਾ ਸੂਏ ਯਾਨੀ ਕਿ ਤੀਹ ਤੋਂ ਬੱਤੀ ਕੁ ਲੀਟਰ ਦੁੱਧ ਦਿੱਤਾ ਹੋਇਆ, ਤੇ ਇਸ ਵਾਰ ਯਾਨੀ ਕਿ ਜੇ ਕੋਈ ਬੰਦਾ ਸੰਭਾਈ ਵਾਲਾ ਹੋਵੇ ਅੱਗੇ ਪੈਂਤੀ ਕੁ ਲੀਟਰ ਦੁੱਧ ਤੋਂ ਲੈ ਸਕਦਾ ਬੱਚੀ ਤੋਂ।
ਠੀਕ ਹੈ ਵੀਰੇ। ਹੂੰ ਬਾਕੀ ਬਰੀਡ ਬਹੁਤ ਆ ਹਨਾ।
ਕਿਸੇ ਵੀ ਪਾਸਿਓਂ ਬਾਈ ਹੱਥ ਧਰਾ ਨਹੀਂ ਹੈਗੀ ਗੀ, ਅੱਗੇ ਤੋਂ ਲੈ ਕੇ ਪਿੱਛੇ ਤੱਕ ਪੇਟੇ ਵੱਲੋਂ, ਮਜ਼ਬੂਤੀ ਵੱਲੋਂ, ਲੱਤਾਂ ਵੱਲੋਂ, ਲੇਵੇ ਵੱਲੋਂ, ਸਫਾਈ ਵੱਲੋਂ, ਥਣ ਦੇ ਗੈਪ ਤੋਂ, ਯਾਨੀ ਕਿ ਕੋਲੇ ਖੜ ਕੇ ਬੰਦਾ ਇਹਨੂੰ ਆਏ ਨਹੀਂ ਕਿਸੇ ਪਾਸੋਂ ਆਇਆ ਨਹੀਂ ਕਹਿ ਸਕਦਾ ਵੀ ਇਹ ਚ ਆਹ ਖਾਮੀ ਆ, ਨਿੰਦਾ ਨਹੀਂ।
ਸਹੀ ਆ ਬਾਈ, ਕਿਸੇ ਵੀ ਪੱਖ ਤੋਂ ਹੱਥ ਤਰਾ ਨਹੀਂ। ਹੂੰ ਸਹੀ ਆ ਬਾਈ। ਹੂੰ ਕਿਉਂਕਿ ਇੱਕ ਤਰ੍ਹਾਂ ਦਾ ਹਨਾ ਨਿੰਦਦਾ ਨਹੀਂ ਹਨਾ।
ਹਾਂਜੀ ਬਾਈ।
ਸਹੀ ਹੈ ਬਾਈ, ਜਿਹੜਾ ਵੀ ਵੀਰ ਆ ਗਿਆ ਸੋ ਨਿੰਦਦਾ ਨਹੀਂ, ਕਿਉਂਕਿ ਬਰੀਡ ਤੇ ਇਹਦੇ ਥਣਾਂ ਦਾ ਸਾਈਜ਼ ਬਹੁਤ ਚੰਗਾ ਗਾ, ਥਣ ਇਹਨੂੰ ਨਿਖੜਮਾ ਆ ਗਿਆ।
ਕਿਸੇ ਨੇ ਬਾਈ ਮਸ਼ੀਨ ਤੇ ਚੋਣੀ ਆ, ਹੱਥੀਂ ਚਵਾਈ ਕਰਨੀ ਬੱਚੀ ਦੀ, ਠੰਡੀ ਮਿੱਠੀ, ਜਿਵੇਂ ਮਰਜ਼ੀ ਕੋਈ ਬੈਠਾ ਰਵੇ।
ਹੂੰ ਸਹੀ ਹੈ ਬਾਈ। ਹੂੰ ਸਹੀ ਹੈ ਬਾਈ। ਬਾਕੀ ਜੇ ਮੇਨ ਹੁੰਦੀ ਹੈ ਨਾ ਲੇਵੇ ਦੀ ਗੱਲ ਹੁੰਦੀ ਹੈਗੀ ਜਾਂ ਇਹਦਾ ਦੁੱਧ ਵਾਲਾ ਪੱਖ ਲਾ ਲਈਏ ਹਨਾ।
ਹਾਂਜੀ ਬਾਈ। ਬਾਕੀ ਹਜੇ ਬਾਈ ਦੇਣਾ ਇਹਨੇ ਹਫ਼ਤਾ ਕੁ ਲੈ ਜਾਣਾ ਬੱਚੀ ਨੇ, ਆਪਦੇ ਰੰਗਾਂ ਢੰਗਾਂ 'ਚ ਕੁਛ ਬਣ ਕੇ ਸੂਗੀ ਇਹ।
ਹੂੰ ਸਹੀ ਹੈ ਬਾਈ, ਆਪਦੇ ਰੰਗਾਂ ਢੰਗਾਂ ਚ ਨੇ ਕੁਛ ਬਣ ਕੇ ਸੋਹਣਾ।
ਹਾਂਜੀ ਬਾਈ।
ਤੇ ਇਹਦੀ ਬਾਈ ਫਿਰ ਕੀ ਡਿਮਾਂਡ ਆ?
ਇਹਦਾ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ ਬਾਈ, ਬਿਆਲੀ ਹਜ਼ਾਰ ਦੀ ਦੇ ਦਾਂਗੇ, ਇੱਕ ਇੱਕ ਬਿਆਲੀ ਦੀ ਆਪਾਂ।
ਠੀਕ ਹੈ ਬਾਈ, ਇੱਕ ਲੱਖ ਤੇ ਬਿਆਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਦੇ ਦੇਂਗੇ, ਕਿਉਂਕਿ ਗੱਲ ਪਤਾ ਕੀ ਆ, ਜਿਸ ਹਿਸਾਬ ਨਾਲ ਦੀ ਬਰੀਡ ਆ ਜਾਂ ਹਨਾ।
ਹਾਂਜੀ ਬਾਈ। ਹਾਂਜੀ ਬਾਈ। ਬਾਈ ਉਵੇਂ ਮੁੱਲ ਕਰਨਾ ਉਵੇਂ ਬਾਈ ਮੁੱਲ ਇਹਦਾ ਇੱਕ ਸੱਠ ਇੱਕ ਪੈਂਹਠ ਵੀ ਕਰ ਦਿਆਂਗੇ ਤਾਂ ਵੀ ਥੋੜਾ ਏ।
ਹੂੰ ਵੈਸੇ ਆਈਆਂ ਇਹ ਚੀਜ਼ਾਂ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ।
ਹਾਂਜੀ ਬਾਈ, ਮੁੱਲ ਨਹੀਂ ਹੁੰਦਾਗਾ, ਤੇ ਆਪਣੇ ਮੁੱਲ ਜਾਣੀ ਕਿ ਐਂ ਆ ਵੀ ਦੇਣ ਲੈਣ ਵਾਲੇ ਹੋਣਗੇ ਸਾਰੇ ਪਸ਼ੂਆਂ ਦੇ।
ਹੂੰ ਸਹੀ ਹੈ ਬਾਈ। ਠੀਕ ਹੈ ਵੀਰੇ।
ਅੱਗੇ ਆ ਗਈ ਬੈੜ ਬਾਈ ਤੀਜਾ ਸੂਆ ਇਹ।
ਤਿੰਨ ਨੰਬਰ ਤੇ ਹਨਾ।
ਹਾਂਜੀ ਬਾਈ, ਕਹਿਣ ਨੂੰ ਭਲਾ ਦੂਜਾ ਸੂਆ ਕਹਿ ਕੇ ਵੇਚ ਦਈਏ, ਕੋਈ ਚੱਕਰ ਨਹੀਂ।
ਹੂੰ ਥਣ ਥੁਣ ਬੜਾ ਚੰਗਾ ਆ ਗਿਆ ਹਨਾ ਇਹਨੂੰ ਵੀ।
ਪੂਰੀ ਠੰਡੀ ਸੀਲ ਬਾਈ, ਦੇਣੇ ਦੇ ਹਜੇ ਪੰਦਰਾਂ ਪਏ ਬੈੜੀ ਦੇ, ਤੇ ਦੂਜੇ ਸੂਏ ਨੇ ਦੁੱਧ ਚੌਵੀ ਕੁ ਲੀਟਰ ਦੁੱਧ ਦਿੱਤਾ ਹੋਇਆ ਇਹਨੇ।
ਸਹੀ ਹੈ ਬਾਈ, ਠੰਡੇ। ਹੂੰ ਠੀਕ ਹੈ ਵੀਰੇ।
ਹਾਂਜੀ ਬਾਈ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਆ ਤੂੰ ਬਾਈ?
ਬਾਈ ਜੇ ਤਾਂ ਗੌਰ ਵਾਲਾ ਬੰਦਾ ਹੋਇਆ ਤਾਂ ਅਠਾਈ ਲੀਟਰ ਵੀ ਇਹ ਤੋਂ ਲੈ ਸਕਦਾ, ਤੀਹ ਵੀ ਲੈ ਸਕਦਾ ਏ, ਤੇ ਬਾਕੀ ਅਗਲੇ ਦੀ ਹਨਾ ਸੁਭਾਈ ਤੇ ਗਾਹਾਂ ਡਿਪੈਂਡ ਕਰਦਾ ਹੈ।
ਹੂੰ ਸਹੀ ਹੈ ਬਾਈ, ਸੇਵਾ ਸੰਭਾਲ ਤੇ ਡਿਪੈਂਡ ਕਰਦਾ ਅਗਲੇ ਤੇ ਹਨਾ, ਜਿਸ ਹਿਸਾਬ ਦੀ ਆਪਾਂ ਸੇਵਾ ਪਾਲਾਂਗੇ ਉਹ ਜਿਹਾ ਕੱਢ ਲਾਂਗੇ।
ਹਾਂਜੀ ਬਾਈ। ਹਾਂਜੀ ਬਾਈ।
ਤੇ ਬਾਕੀ ਅਗਲੇ ਦੀ ਸੇਵਾ ਗਈ, ਚਾਹੇ ਦਸ ਲੈ ਲਿਓ ਚਾਹੇ ਵੀਹ।
ਪੇਟੇ ਵੱਲੋਂ ਬਾਈ, ਮਜ਼ਬੂਤੀ ਵੱਲੋਂ, ਵਜਨ ਵੱਲੋਂ, ਕਿਸੇ ਪਾਸੋਂ ਵੀ ਯਾਨੀ ਕਿ ਬਹਿੜੇ ਹੱਥ ਧਰਾ ਨਹੀਂ ਹੈਗੀ ਗੀ। ਕੋਈ ਘਰੇ ਚੋਣ ਵਾਲਾ ਬੰਦਾ ਜਿਹੜਾ ਲੈ ਕੇ ਜਾਊਗਾ, ਯਾਨੀ ਕਿ ਐ ਹੈ ਹੀ ਘਰੇ ਚੋਣ ਵਾਲੀ, ਗਰਮੀ ਵਾਲੀ ਆ।
ਹੂੰ ਸਹੀ ਹੈ। ਹੂੰ ਸਹੀ ਹੈ ਬਾਈ, ਗਰਮੀਆਂ ਦਾ ਤੋਹਫਾ ਹਨਾ, ਗਰਮੀਆਂ ਦਾ ਇੱਕ ਤਰ੍ਹਾਂ ਦੀ ਤੋਹਫਾ ਆ ਗਈ ਬਾਈ, ਕਿਉਂਕਿ ਗਰਮੀ ਨਹੀਂ ਮੰਨਣੀ ਇਹਨੇ।
ਹਾਂਜੀ ਬਾਈ।
ਵੈਸੇ ਦੋਵੇਂ ਮੌਸਮ ਮੇਨਟੇਨ ਕਰਨ ਵਾਲੀਆਂ ਕਿ ਨਹੀਂ, ਨਾ ਗਰਮੀ ਨਾ ਠੰਡ।
ਹਾਂਜੀ ਬਾਈ, ਵਜਨ ਵੁਜਨ ਬਾਈ ਗੋਲ ਗੋਲ ਬਹੁਤ, ਕੋਈ ਆਪਣੀ ਵਹਿੜ ਆਏ ਨੀ ਵੀ ਕੋਈ ਘੁੱਟਵੀਂ ਜੀ ਹੋਊਗੀ ਜਾਂ, ਸਾਰੀਆਂ ਚੌੜੀਆਂ ਵਹਿੜਾਂ।
ਸਹੀ ਹੈ ਬਾਈ। ਹੂੰ, ਚੜਾਈ ਚੜੂਈ ਦੀ ਗੱਲ ਕਰੀਏ ਜਾਂ ਲੰਬਾਈ ਦੀ ਗੱਲ ਕਰੀਏ।
ਬਾਕੀ ਬਾਈ ਹਜੇ ਤਾਂ ਇਹਦਾ ਲੇਵਾ ਮੰਨ ਲਓ ਵੀ ਚੌਥਾ ਹਿੱਸਾ ਹੀ ਆ, ਕਿਉਂਕਿ ਜਿੱਦੇ ਤਿਆਰ ਹੋ ਗਈ ਇਹ ਵਹਿੜ ਆਪਦੇ ਰੰਗਾਂ 'ਚ ਤੇ ਉਦੋਂ ਜਾਣੀ ਕਿ ਵੀਡੀਓ ਤਾਂ ਸਹੀ ਇਹਦੀ ਉਦੋਂ ਪਾਉਣ ਵਾਲੀ ਆ।
ਹੂੰ, ਸਹੀ ਹੈ ਬਾਈ। ਉਦੋਂ ਕੁਛ ਗੱਲ ਮਤਲਬ। ਹੂੰ, ਸਹੀ ਹੈ ਬਾਈ, ਜਿੱਦੇ ਤਿਆਰ ਹੋ ਗਈ।
ਚੱਲ ਪੁੱਤ ਚੱਲ।
ਤੇ ਇਹਦਾ ਮੁੱਲ ਬਾਈ ਅੱਜ ਫਿਰ ਲੈਣ ਦੇਣ
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ ਦੀ ਬਾਈ ਵੱਛੀ ਦੇ ਦਾਂਗੇ।
ਇੱਕ ਲੱਖ ਪੰਦਰਾਂ ਹਜ਼ਾਰ ਰੁਪਏ।
ਹਾਂਜੀ ਬਾਈ।
ਠੀਕ ਹੈ ਵੀਰੇ, ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਇਹ ਵੈਸੇ ਆਪਾਂ ਦੇ ਦਿਆਂਗੇ।
ਚੱਲ ਪੁੱਤ ਚੱਲ, ਚੱਲ ਪੁੱਤ ਚੱਲ।
ਬਾਕੀ ਬਾਈ ਪਤਾ ਕੀ ਗੱਲ ਆ, ਜਦੋਂ ਤੁਸੀਂ ਨੇੜੇ ਵੀ ਆਓਗੇ ਤਾਂ ਤੁਹਾਨੂੰ ਵੱਖਰੀਆਂ ਦਿਸਣਗੀਆਂ।
ਹਾਂਜੀ ਬਾਈ,
ਹੂੰ, ਕਿਉਂਕਿ ਇਹਨਾਂ ਦੀ ਚਮਕ ਦਮਕ ਵਾਲੀਆਂ ਵੜਾਂ, ਇਹ ਨਹੀਂ ਹੈਗਾ ਵੀ ਤੁਹਾਨੂੰ ਲਿੱਸੀਆਂ ਲਾਮੀਆਂ ਦਿਖਾਈ ਦੇਣਗੀਆਂ ਕਿ ਨਹੀਂ ਬਾਈ।
ਹਾਂਜੀ ਬਾਈ।
ਤੇ ਚਾਰ ਨੰਬਰ ਤੇ ਬਾਈ
ਇਹਦਾ ਵੀ ਪਹਿਲਾ ਸੂਆ ਬਾਈ ਜੀ ਵੱਛੀ ਦਾ।
ਭਲੂਣ ਆ ਗਈ।
ਹਾਂਜੀ ਬਾਈ, ਇਹਦੇ ਵੀ ਹਜੇ ਪੰਦਰਾਂ ਸੋਲਾਂ ਦਿਨ ਪਏ ਆ ਵੱਛੀ ਦੇ, ਤੇ ਹਜੇ ਤਾਂ ਮੰਨ ਲਓ ਵੀ ਇਹਨੇ ਬਣਨਾ ਵੱਛੀ ਨੇ।
ਠੀਕ ਹੈ ਵੀਰੇ, ਠੀਕ ਆ। ਹੂੰ,
ਇਹ ਵੀ ਦੰਦਾਂ 'ਚ ਹੀ ਹੋਊਗੀ ਮੇਰੇ ਹਿਸਾਬ ਨਾਲ, ਦੋਂਦੀਆਂ ਚੌਗੀ ਹੋਊਗੀ। ਖੋਲ।
ਠੀਕ ਆ। ਦੋ ਦੰਦ ਜਾਂ ਵੀਰ ਕਹਿੰਦਾ ਚੌਗੀ ਹੋਊਗੀ।
ਹਾਂਜੀ ਬਾਈ, ਗੋਲਾ ਗਾਲਾ ਇਹਦਾ ਵੀ ਵੱਛੀ ਦਾ ਬਹੁਤ ਜ਼ਿਆਦਾ ਚੰਗਾ ਹੈ।
ਹੂੰ,
ਹਜੇ ਤਾਂ ਸਵੈਲਿੰਗ ਜੀ ਪਾਉਣੀ ਸ਼ੁਰੂ ਹੀ ਕੀਤੀ ਇਹਨੇ ਹਜੇ।
ਸਹੀ ਹੈ ਬਾਈ। ਅਹ ਬਾਕੀ ਜਿਸ ਹਿਸਾਬ ਨਾਲ ਕੱਦ ਕਾਠ ਜਾਂਦਾ ਇਹਦਾ ਢਾਂਚਾ ਹਨਾ ਬਹੁਤ ਚੰਗਾ ਆ ਗਿਆ।
ਹਾਂਜੀ ਬਾਈ, ਬਹੁਤ ਬਣਨਾ ਬਾਈ ਹਜੇ ਵੱਛੀ ਨੇ।
ਹੂੰ, ਬਹੁਤ ਬਣਨਾ। ਬਾਕੀ ਜੇ ਗੱਲ ਕਰੀਏ ਇਹਦੀ ਬਰੀਡ ਦੀ ਜਾਂ ਇਹਦੇ ਫੇਸ ਕੁਆਲਿਟੀ, ਰੰਗ ਰੂਪ, ਢਾਂਚਾ ਇਹਦਾ ਬਹੁਤ ਚੰਗਾ ਗਾ।
ਚੱਲ ਪੁੱਤ ਚੱਲ ਪੁੱਤ ਚੱਲ।
ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਹੋ, ਤੋਰਿਆਂ ਦੀਆਂ ਬਈ ਇੱਕ ਨੰਬਰ ਆ, ਸੋਹਣੇ ਕੱਦ ਕਾਠ ਵਾਲੀਆਂ, ਕੋਈ ਵੀਰ ਛੋਟੀ ਮੰਨ ਕੇ ਨਾ।
ਬਾਈ ਕੋਈ ਵੀ ਬੈੜ ਆਪਣੀ ਪੈਰਾਂ ਵੱਲੋਂ ਕੱਚੀ ਨਾ ਹੋਊਗੀ ਜਾਂ ਲੰਗ ਮਾਰੀ ਜਾਊਗੀ, ਸਾਰੀਆਂ ਘੋੜੇ ਵਰਗੀਆਂ ਵਹਿੜਾਂ ਹੋਣਗੀਆਂ।
ਹੂੰ, ਸਹੀ ਹੈ ਬਾਈ, ਘੋੜੇ ਵਰਗੀਆਂ ਵਹਿੜਾਂ ਹੀ ਹੈਗੀਆਂ ਇੱਕ ਗੱਲੋਂ, ਕਿਉਂਕਿ ਇਹਨਾਂ ਦੀ ਕੁਆਲਿਟੀ ਬਾਈ ਜੱਜਮੈਂਟ ਚੰਗੇ ਰੰਗ ਰੂਪ ਵਾਲੇ ਮਤਲਬ ਕਿ ਬੱਚੇ ਆ ਸਾਰੇ। ਬਾਈ ਦੇ ਦੱਸਣ ਮੁਤਾਬਕ ਵੈਸੇ ਦੰਦਾਂ ਚਾਹੇ ਦੋ ਦੰਦਾਂ ਕਿ ਚਾਰ ਆ ਬਾਈ?
ਚਾਰ ਜਾਂ ਦੋ ਹੀ ਹੋਊਗੀ ਬਾਈ, ਦੇਖੀ ਨਹੀਂ, ਥੋੜਾ ਜਿਹਾ ਇੰਨਾ ਧਿਆਨ ਨਹੀਂ ਹੁੰਦਾ ਇਹਨਾਂ ਲਈ।
ਠੀਕ ਹੈ। ਤੇ ਇਹਦਾ ਮੁੱਲ ਬਾਈ ਫਿਰ ਅੱਜ
ਇਹਦਾ ਲੈਣ ਦੇਣ ਜਾਈ ਬਸ ਬਾਈ ਇੱਕ ਲੱਖ ਬਾਰਾਂ ਹਜ਼ਾਰ ਰੁਪਈਆ ਬੈੜ ਦਾ।
ਇੱਕ ਲੱਖ ਬਾਰਾਂ ਹਜ਼ਾਰ ਰੁਪਏ।
ਹਾਂਜੀ ਬਾਈ, ਬੈੜ ਤਾਂ ਜਿੱਦੇ ਮੰਨ ਲਓ ਵੀ ਇਹ ਤਿਆਰ ਹੁੰਦੀ ਆ।
ਹੂੰ, ਜਿੱਦਾਂ ਤਿਆਰ ਹੋ ਗਈ ਬਾਈ ਕਹਿੰਦਾ ਉਦੋਂ ਦਾ ਮੁੱਲ ਉਹੋ ਜਿਹਾ ਹੋਊਗਾ ਹਨਾ ਬਾਈ।
ਹਾਂਜੀ ਬਾਈ, ਇੱਕ ਤੀਹ ਦੀ ਆ ਬਾਈ ਉਹਦੇ ਤਾਂ ਜਿੱਦੇ ਤਿਆਰ ਹੁੰਦੀ ਆ ਇਹ।
ਅੱਜ ਕੱਚੀ ਆ ਸੋ। ਹੂੰ, ਸਹੀ ਆ ਬਾਈ। ਅੱਜ ਬਾਈ ਕਹਿੰਦਾ ਕੱਚੀ ਆ, ਕੱਚੀ ਵਾਲਾ ਮੁੱਲ ਕਰ ਦਿਆਂਗੇ।
ਅੱਠ ਪੁੱਤ ਅੱਠ।
ਤੇ ਬਾਈ ਅੱਗੇ ਆ ਗਈ ਆ ਆਪਣੀ
ਅੱਗੇ ਬੈੜ ਬਾਈ ਤੀਜਾ ਸੂਆ ਇਹਦਾ, ਸੂਈ ਹੋਈ ਆ ਇਹ।
ਪੰਜ ਨੰਬਰ ਆ ਗਈ।
ਹਾਂਜੀ ਬਾਈ, ਤੇ ਇਹਦੇ ਕੋਲੇ ਯਾਨੀ ਕਿ ਅੱਜ ਦੁੱਧ ਰੈਡੀ ਪੰਜਵਾਂ ਕੁ ਦਿਨ ਬਾਈ ਜੀ ਅੱਜ ਸੂਈ ਨੂੰ ਇਹਨੂੰ, ਤੇ ਹੁਣ ਇਹ ਤੀਹ ਲੀਟਰ ਇਹਦੇ ਕੋਲੇ ਰੈਡੀ ਹੋਊ ਬਾਈ ਇਸ ਟਾਈਮ, ਯਾਨੀ ਕਿ ਪੈਂਤੀ ਛੱਤੀ ਲੀਟਰ ਦੁੱਧ ਇਹ ਬੈੜ ਦੇ ਦੂਗੀ।
ਹੂੰ, ਪੰਜ ਨੰਬਰ। ਠੀਕ ਹੈ ਵੀਰੇ, ਠੀਕ ਹੈ ਵੀਰੇ। ਮਤਲਬ ਹੂੰ, ਤੇ ਸਫਾਈ ਸਫੂਈ ਭਾਂਡੇ ਦੀ ਬਹੁਤ ਆ ਨਾ।
ਤੇ ਠੰਡੀ ਸੀਲ ਚਵਾਈ ਚੂਈ ਦੀ ਬਾਈ ਜਿੰਨੀ ਕਹਿ ਲਓ ਉਨੀ ਹੀ ਚੰਗੀ ਆ।
ਹੂੰ, ਬਾਕੀ ਸਫਾਈ ਵੀ ਬਹੁਤ ਚੰਗੀ।
ਚਵਾਈ ਦੀ ਕੋਈ ਇਹ ਤੇ ਭਾਲ ਨਹੀਂ ਹੈਗੀ ਗੀ, ਸਾਰੇ ਪਾਸਿਓਂ ਇੱਕੋ ਜਿਹੀ ਆ।
ਹੂੰ, ਤੇ ਬੱਚਾ ਵੀਰੇ ਇਹਦੇ ਮਤਲਬ ਕੀ ਹੈ?
ਮੇਲ ਕਾਫਾ ਬਾਈ ਇਹਦਾ।
ਮੇਲ ਕਾਫਾ।
ਹਾਂਜੀ ਬਾਈ, ਅੱਜ ਇਹ ਪੰਜ ਦਿਨ ਦੀ ਸੂਈ ਹੋਈ ਆ।
ਹੂੰ, ਨਾੜਾਂ ਨੂੜਾਂ ਆਰਡਰ ਤੇ ਬਹੁਤ ਸੋਹਣੀਆਂ ਦਿਖਾਈ ਦੇ ਰਹੀਆਂ ਨਾ।
ਮੈਂ ਕਹਿੰਦਾ ਬਾਈ ਦੁੱਧ ਵਾਲੀ ਚੀਜ਼ ਆ ਗਈ।
ਹੂੰ, ਇੱਧਰ ਨੂੰ ਹੀ ਤੋਰ ਦਿਓ ਬਾਈ ਇਹਨੂੰ ਪਰੇ ਨੂੰ ਹਨਾ, ਇੱਧਰ ਨੂੰ ਹੀ ਤੋਰ ਦਿਓ ਅੰਦਰ ਨੂੰ।
ਆ ਜਾ ਪੁੱਤ।
ਬਾਕੀ ਵਜਨ ਦੀ ਗੱਲ ਕਰੀਏ ਜਾਂ ਇਹਦੇ ਤੋਰੇ ਦੀ ਜਾਂ ਇਹਦੇ ਹਵਾਨੇ ਦੀ, ਨਾੜਾਂ ਅਸਲ ਵਿੱਚ ਬਾਈ ਦੇਂਦੀਆਂ ਹਨਾ, ਜਿਵੇਂ ਪਰੋਇਆ ਵਾ ਹੁੰਦਾ ਲੇਵਾ ਨਾੜਾਂ ਹਨਾ।
ਜਮਾਂ ਬਾਈ, ਮੇਲੇ ਵਾਲੀਆਂ ਬੜਾਂ ਵਾਲਾ ਬਾਈ ਲੇਵਾ ਲੱਗਿਆ ਵਾ ਇਹਨੂੰ।
ਹੂੰ, ਸਹੀ ਆ ਬਾਈ, ਉਸ ਤਰ੍ਹਾਂ ਦਾ ਇਹਦਾ ਕਰਮ ਵਾਲੀ ਦਾ ਆਰਡਰ ਹੈਗਾ।
ਬਸ ਇੰਨਾ ਬਾਈ ਥੋੜੀ ਜਿਹੀ ਸੰਭੀ ਘੱਟ ਆ ਬੈੜ ਬੰਦਿਆਂ ਨੇ, ਜਾਣੀ ਕਿ ਦੁੱਧ ਚੋਇਆ ਇਹ ਸਾਂਭੀ ਘੱਟ ਆ।
ਹੂੰ, ਬਾਕੀ ਜਿੰਦ ਜਾਨ ਸਹੀ ਆ, ਬਾਕੀ ਵਜਨ ਵਾਲੀ ਬੈਠ ਸੀ ਨਹੀਂ ਹਨਾ।
ਤੇ ਜੇ ਕਿਤੇ ਜਿੱਡਾ ਇਹਦਾ ਕੱਦ ਕਾਠ ਆ, ਜਿਹੜਾ ਇਹਨੂੰ ਜੁਗਾੜ ਲੱਗਿਆ ਵਾ, ਜਿੰਨਾ ਇਹਨੂੰ ਦੁੱਧ ਲੱਗਿਆ ਵਾ, ਤੇ ਇਹਦੇ ਦੋ ਲੱਖ ਰੁਪਏ ਦੀ ਬੈੜ ਸੀ ਬਾਈ ਇਹ।
ਹੂੰ, ਸਹੀ ਹੈ ਬਾਈ। ਤੇ ਚਬਾਈ ਚੁਬਈ ਕਿਸ ਤਰ੍ਹਾਂ ਦੀ ਆ ਫਿਰ ਬਾਈ?
ਮੈਂ ਕਹਿੰਦਾ ਇੱਕ ਨੂੰ ਕੋਈ ਮਸ਼ੀਨ ਤੇ ਚੋਲੇ ਜਾਂ ਹੱਥੀਂ ਚੋਲੇ ਬਾਈ, ਬੱਚਾ ਹੀ ਆ ਬਾਈ ਬੱਚਾ ਇਹਦਾ।
ਤੇ ਇਹਦਾ ਬੱਚਾ ਬਾਈ ਆਹੀ ਆ? ਆਹੀ ਬੱਚਾ, ਬੱਚਾ ਬਹੁਤ ਪਿਆਰਾ ਆ ਗਿਆ ਹਨਾ।
ਹਾਂਜੀ ਬਾਈ, ਹਾਂਜੀ ਬਾਈ।
ਹੂੰ, ਤੇ ਇਹਦਾ ਮੁੱਲ ਵੀਰੇ?
ਇਹਦਾ ਮੁੱਲ ਬਾਈ ਇੱਕ ਲੱਖ ਪੱਚੀ ਹਜ਼ਾਰ ਆ, ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਬੈੜ ਦੇ ਦਾਂਗੇ।
ਹੂੰ, ਇੱਕ ਲੱਖ ਅਠਾਰਾਂ ਹਜ਼ਾਰ।
ਹਾਂਜੀ ਬਾਈ, ਦੁੱਧ ਯਾਨੀ ਕੋਈ ਆਪਣੇ ਘਰੋਂ ਤਿੰਨ ਡੰਗ ਚਾਰ ਡੰਗ ਤੀਹ ਲੀਟਰ ਇਸ ਟਾਈਮ ਡੱਬੇ ਮਾਰ ਕੇ ਲਿਜਾ ਸਕਦਾ।
ਠੀਕ ਹੈ ਵੀਰੇ, ਠੀਕ ਆ। ਕਿੰਨਾ ਕੁ ਪਾ ਦੂੰ ਐਸਟੀਮੇਟ ਯਾਰ?
ਪੈਂਤੀ ਛੱਤੀ ਕਿਲੋ ਬਾਈ ਦੇਊਗੀ
ਠੀਕ ਹੈ ਵੀਰੇ। ਤੇ ਮੁੱਲ ਬਾਈ ਨੇ ਬਾਈ ਖਿੱਚ ਕੇ।
ਇਹ ਬਾਈ। ਭਾਂਡੇ ਦੇ ਹਿਸਾਬ ਨਾਲ ਚਾਲੀ ਕਿਲੋ ਕਹਿ ਦਈਏ ਉਹ ਫਾਇਦਾ ਨਹੀਂਗਾ, ਯਾਨੀ ਕਿ ਪੈਂਤੀ ਛੱਤੀ ਕਿਲੋ ਨਾਰਮਲ ਬੈਡ ਦੁੱਧ ਦੇ ਦੂਗੀ ਇਹ।
ਸਹੀ ਹੈ ਬਾਈ, ਠੀਕ ਹੈ। ਤੇ ਅੱਗੇ ਬਾਈ ਇਧਰੋਂ ਛੇ ਨੰਬਰ ਤੇ ਕਿਹੜਾ ਸੂਆ ਆ ਗਈ?
ਹਾਂਜੀ ਬਾਈ, ਹਾਂਜੀ ਬਾਈ। ਪਹਿਲਾ ਸੂਆ ਬੱਚੀ ਦਾ ਬਾਈ, ਦੋ ਦੰਦ ਆ, ਤੇ ਦੰਦ ਵੀ ਚੈੱਕ ਕਰਵਾ ਦਾਂਗੇ ਇਹਦੇ ਆਪਾਂ, ਇਹਦੇ ਦੇਖੇ ਹੋਏ ਆਪਣੇ ਮੇਲ ਕਾਫ ਇਹਦੇ ਮਗਰ ਆ।
ਹੂੰ, ਠੀਕ ਹੈ ਵੀਰੇ, ਠੀਕ ਹੈ।
ਤੇ ਪੰਜ ਛੇ ਦਿਨ ਦੀ ਇਹ ਸੂਈ ਹੋਈ ਆ।
ਹੂੰ,
ਇਸ ਟਾਈਮ ਤੇਰਾਂ ਕੁ ਲੀਟਰ ਦੁੱਧ ਇਹਦੇ ਕੋਲ ਰੈਡੀ ਆ, ਠੰਡੀ ਸੀਲ ਚਵਾਈ ਦੀ ਇੱਕ ਨੰਬਰ ਆ।
ਕਿੰਨਾ ਕੁ ਦੇ ਦੂ ਵੀਰੇ?
ਪੰਦਰਾਂ ਸੋਲਾਂ ਲੀਟਰ ਵਾਲੀ ਆ ਬਾਈ, ਜੇ ਆਪਾਂ ਵੀਹ ਕਿਲੋ ਵਾਲੀ ਕਹਿ ਕੇ ਦੇ ਦਈਏ, ਵੀਹ ਤਾਂ ਇਹਨੇ ਦੇਣਾ ਨਹੀਂਗਾ।
ਹੂੰ, ਲੈ ਬਈ ਚੈੱਕ ਕਰ ਸਕਦੇ ਹੋ, ਥਣਾ ਥਣਾ ਦਾ ਸਾਈਜ਼ ਗੁਲਾਬੀ। ਬਾਕੀ ਮੂਹਰਲੇ ਸੂਏ ਨੂੰ ਚੰਗੀ ਤਿਆਰ ਹੋਣ ਵਾਲੀ ਹੈ ਹਨਾ।
ਹਾਂਜੀ ਬਾਈ,
ਹੂੰ, ਤੇ ਇਹਦਾ ਫਿਰ ਬਾਈ ਕੀ ਰੇਟ ਰਹੂਗਾ ਲੈਣ ਦੇਣ?
ਬਸ ਲੈਣ ਦੇਣ ਇਹਦਾ ਸੱਠ ਹਜ਼ਾਰ ਰੁਪਈਆ ਬਾਈ ਵੱਛੀ ਦਾ।
ਸੱਠ ਹਜ਼ਾਰ ਰੁਪਈਆ।
ਹਾਂਜੀ ਬਾਈ,
ਠੀਕ ਹੈ, ਲੈਣ ਦੇਣ ਮੁੱਲ ਇਹਦਾ ਬਾਈ ਸੱਠ ਹਜ਼ਾਰ ਰੁਪਈਆ ਹੈਗਾ। ਬਾਕੀ ਬਰੀਕ ਬਰੂਕ ਬਹੁਤ ਆ ਹਨਾ।
ਬਰੀਕ ਬਹੁਤ ਆ ਬਾਈ, ਸਨੱਖ ਬਣਾ ਬਹੁਤ ਆ ਵੱਛੀ ਦਾ, ਬੂਥੀ ਬਾਥੀ ਦੰਦੀ ਵੀ ਆਪਾਂ ਚੈੱਕ ਕਰਾ ਦਾਂਗੇ, ਦੋ ਦੰਦ।
ਹੂੰ, ਸੁਨੱਖਪਣਾ ਬਹੁਤ ਆ ਬਾਕੀ। ਹੂੰ, ਦੋ ਦੰਦ ਹਨਾ ਰੀਜਨਲ, ਦੋ ਦੰਦ ਬਾਈ ਰੀਜਨਲ।
ਬਾਕੀ ਬਾਈ ਫਿਟਿੰਗ ਲੇਵੇ ਦੀ ਆ, ਪੱਕੇ ਲੇਵੇ ਦੀ ਵੱਛੀ ਹੈਗੀ।
ਹੂੰ, ਸਹੀ ਆ ਬਾਈ, ਫੀਟਿੰਗ ਵਾਲੇ ਆਰਡਰ ਦੀ ਆ। ਤੇ ਬੱਚਾ ਇਹਦਾ ਬਾਈ ਵੈਸੇ ਕਿਹੜਾ ਆ ਗਿਆ?
ਇਹਦਾ ਆ ਬੈਠਾ ਬਾਈ ਇੱਧਰਲੇ ਪਾਸੇ ਛੋਟਾ।
ਠੀਕ ਆ, ਆਹ ਬੱਚਾ ਇਹਦਾ ਆ ਗਿਆ ਛੋਟਾ। ਤੇ ਸੱਤ ਨੰਬਰ ਤੇ ਬਾਈ ਕਿਹੜਾ ਸੂਆ?
ਇਹਦਾ ਬੈਠ ਦਾ ਬਾਈ ਪਹਿਲਾ ਸੂਆ ਸੂਈ ਹੋਈ ਆ ਇਹ, ਦੂਜੇ ਸੂਏ ਲਈ ਇਹ ਸਾਢੇ ਚਾਰ ਮਹੀਨੇ ਦੀ ਗੱਭਣ ਆ, ਚੈੱਕ ਪਾਸ।
ਹੂੰ, ਚੈੱਕ ਪਾਸ ਆ ਹਨਾ।
ਹਾਂਜੀ ਬਾਈ,
ਤੇ ਦੇਖੋ ਵੀਰੇ ਤੁਹਾਡੀ ਤਸੱਲੀ ਕਰਾਈ ਵੀ ਆ, ਕੋਈ ਵੀਰ ਆਉਂਦਾ ਆਪਦੀ ਕਰਵਾ ਸਕ।
ਹਾਂਜੀ ਬਾਈ, ਕਰਵਾ ਕੇ ਲੈ ਕੇ ਜਾਵਾ, ਆਪਾਂ ਕਰਵਾਏ ਬਿਨਾਂ ਬਾਈ ਦੇਣੀ ਨੀ ਗੀ ਅਗਲਾ, ਕਿਉਂ ਮੂਹਰੇ ਗਰਮੀ ਦਾ ਮੌਸਮ ਆਉਂਦਾ, ਸੌ ਤਰ੍ਹਾਂ ਦੀ ਕੋਈ ਗੱਲਬਾਤ ਹੋ ਸਕਦੀ ਆ।
ਹੂੰ, ਸਹੀ ਹੈ ਬਾਈ।
ਆਪਾਂ ਯਾਨੀ ਕਿ ਅਗਲੇ ਨੂੰ ਚੈੱਕ ਕਰਵਾ ਕੇ ਦੇਵਾਂਗੇ।
ਠੀਕ ਹੈ,
ਅੱਜ ਦੁੱਧ ਇਹਦੇ ਕੋਲੇ ਬਾਰਾਂ ਤੇਰਾਂ ਲੀਟਰ ਯਾਨੀ ਕਿ ਰੈਡੀ ਹੋਊਗਾ।
ਠੀਕ ਹੈ ਵੀਰੇ।
ਉੱਦਾਂ ਭਲਾ ਪੰਦਰਾਂ ਕਹਿ ਦੇ ਤੇਰਾਂ ਨਿਕਲੇ, ਉਹਦਾ ਫਾਇਦਾ ਨਹੀਂ ਹੈਗਾ।
ਹੂੰ, ਦੇਖੋ ਵੀਰ ਦੀ ਬਾਈ ਤਸੱਲੀ ਕਰਾਈ ਕਰਵਾਈ ਵੀ ਆ, ਤੁਸੀਂ ਆਪਦਾ ਡਾਕਟਰ ਭਾਵੇਂ ਨਾਲ ਲਿਆਇਓ, ਤਸੱਲੀ ਆਪਦੀ ਕਰਵਾ ਸਕਦੇ।
ਨੇੜੋਂ ਫੜ
ਫੈਕਸ ਲੇਵੇ ਦੀ ਆ ਬਾਈ, ਥੋੜਾ ਜਿਹਾ ਡਰਦੀ ਜ਼ਰੂਰ ਆ, ਤਾਂ ਕਰਕੇ ਆ ਬਾਈ ਕਹਿੰਦਾ ਆਈ ਹੋਈ ਹੋਣਾ ਹਜੇ ਹਨਾ ਬਾਈ।
ਤੇ ਇੰਨੇ ਹੈ ਇਹਨੂੰ ਕੜੀ। ਹਾਂਜੀ ਬਾਈ,
ਹੂੰ, ਬਾਕੀ ਥਣਾ ਥਣਾ ਦਾ ਇਹਨੂੰ ਵੀ ਗੈਪ ਤੁਸੀਂ ਚੈੱਕ ਕਰ ਸਕਦੇ ਹੋ।
ਸਫਾਈ ਸਫੂਈ ਬਹੁਤ ਜ਼ਿਆਦਾ ਬਾਈ ਲੇਵੇ ਦੀ ਇਹਦੀ।
ਸਹੀ ਹੈ ਬਾਈ, ਸਫਾਈ ਆ ਲੇਵੇ ਦੀ ਜਿਹੜੀ ਫੁੱਲ ਚੰਗੀ ਆ। ਤੇ ਇਹਦਾ ਮੁੱਲ ਬਾਈ ਕੀ ਰਹੂਗਾ?
ਤੇ ਲੈਣ ਦੇਣ ਲਈ ਬਾਈ ਬਾਹਠ ਹਜ਼ਾਰ ਰੁਪਈਆ ਵੱਛੀ ਦਾ ਇਹਦਾ।
ਬਾਹਠ ਹਜ਼ਾਰ ਰੁਪਈਆ।
ਹਾਂਜੀ ਬਾਈ, ਠੰਡੀ ਸੀਲ ਬਾਈ, ਚਵਾਈ ਚੂਈ ਦੀ ਵੱਛੀ ਜਿੰਨੀ ਕਹਿ ਲਓ ਉਨੀ ਹੋਈ ਚੰਗੀ ਹੈਗੀ।
ਠੀਕ ਹੈ ਵੀਰੇ। ਹੂੰ, ਸਹੀ ਹੈ ਬਾਈ, ਠੰਡੀ ਠੰਡੀ ਫੁੱਲ।
ਉਹਨੇ ਪਾਲਣ ਵਾਲੇ ਜਿਹੜੇ ਬੰਦੇ ਲੈਣੀ ਉਹ ਚੰਗੇ ਪੈਸਿਆਂ ਨੂੰ ਵਿਕਣ ਵਾਲੀ ਵੱਛੀ।
ਹੂੰ, ਤੇ ਲਾਸਟ ਤੇ ਬਾਈ?
ਹਾਂਜੀ ਬਾਈ, ਝੋਟੀ ਬਾਈ ਇਹ ਪਹਿਲਾ ਸੂਆ ਗਾ ਤੇ ਦੰਦੋਂ ਦੋ ਦੰਦ ਆ ਇਹ।
ਹੂੰ। ਦੰਦੋਂ ਦਾ ਉਹ ਦੰਦ ਸੂਈ ਕੱਟੀ ਹੈ ਜੀ।
ਹਾਂਜੀ, ਮਗਰ ਮਗਰ ਕੱਟੀ ਆ ਇਹਦੇ ਤੇ ਪੰਜ ਛੇ ਦਿਨ ਦੀ ਅੱਜ ਇਹ ਸੂਈ ਹੋਈ ਆ।
ਠੀਕ ਹੈ ਵੀਰੇ।
ਨੌ ਲੀਟਰ ਦੁੱਧ ਇਸ ਟਾਈਮ ਇਹਦੇ ਕੋਲੇ ਰੈਡੀ ਹੋਊਗਾ।
ਤੇ ਪਤਾ ਕੁਛ ਵੀਰੇ ਕਿਹੜੇ ਦੀ ਹੈ ਜਾਂ?
ਨਹੀਂ ਬਾਈ, ਸੀਮਨ ਡਿਟੇਲ ਇਹਦੀ ਹੈ ਨਹੀਂ।
ਠੀਕ ਹੈ, ਇਹਦੀ ਵੀਰ ਕਹਿੰਦਾ ਹੈ ਨਹੀਂ।
ਹਾਂਜੀ,
ਤੇ ਕਿੰਨਾ ਕੁ ਬੋਲਾ ਹੋਊਗਾ ਵੀਰੇ ਇਸ ਟਾਈਮ?
ਨੌ ਲੀਟਰ ਇਸ ਟਾਈਮ ਬਾਈ ਰੈਡੀ ਹੋਊਗਾ ਇਹਦੇ ਕੋਲੇ।
ਕਿੰਨਾ ਕੁ ਦੇ ਦੂ?
ਬਾਰਾਂ ਕੁ ਲੀਟਰ ਵਾਲੀ ਝੋਟੀ ਬਾਈ ਹੈਗੀ, ਇੰਨਾ ਕੁ ਦੁੱਧ ਕਿਉਂ ਕੱਦ ਵਜਨ।
ਬਾਕੀ ਸਿੰਗ ਸੁੰਗ ਬਹੁਤ ਪਿਆਰਾ ਹਨਾ।
ਸਾਰੇ ਪਾਸੋਂ ਬਾਈ ਇੱਕੋ ਜਿਹੀ ਝੋਟੀ ਆ, ਕਿਸੇ ਪਾਸੋਂ ਪੈਠ ਬੁਰੇ ਵੱਲੋਂ, ਸਿੰਗਾਂ ਵੱਲੋਂ, ਸਨੱਖ ਪੁਣੇ ਵੱਲੋਂ, ਕਿਸੇ ਪਾਸੋਂ ਵੀ ਸਫਾਈਆਂ ਵੱਲੋਂ ਬਹੁਤ ਚੰਗੀ ਝੋਟੀ ਆ।
ਹੂੰ, ਸਹੀ ਹੈ। ਪੈਠ ਪੁੜੇ ਕਰਨੀ ਹੋ ਜਾਂ ਕੱਦ ਕਾਠ ਸਨੱਖ ਪਣਾ, ਤੋਰਾ ਤਾਰਾ ਜਮਾ ਇੱਕ ਨੰਬਰ। ਉੱਥੇ ਲੈ ਚਲੋ ਬਾਈ, ਕੋਈ ਗੱਲ ਨਹੀਂ, ਥੋੜਾ ਜਿਹਾ ਡਰਦੀ ਜ਼ਰੂਰ ਆ ਬਾਈ, ਹੋਰ ਕੋਈ ਚੱਕਰ ਨਹੀਂ। ਤੇ ਇਹਦਾ ਮੁੱਲ ਬਾਈ ਫਿਰ ਕੀ ਰੱਖਿਆ?
ਇਹਦਾ ਬਾਈ ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ ਝੋਟੀ ਦੇ ਦਿਆਂਗੇ।
ਇੱਕ ਲੱਖ ਪੱਚੀ ਹਜ਼ਾਰ ਰੁਪਏ ਦੀ।
ਹਾਂਜੀ ਬਾਈ,
ਠੀਕ ਹੈ ਵੀਰੇ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ। ਥਣ ਵੀ ਗਾਵਾਂ ਵਰਗਾ ਆ ਗਿਆ ਹਨਾ।
ਬਹੁਤ ਸਫਾਈਆਂ ਸਫੂਈਆਂ, ਚੋਣ ਦੀ ਬਾਈ ਬਹੁਤ ਜ਼ਿਆਦਾ ਚੰਗੀ, ਚਾਹੇ ਕੋਈ ਦੁਪਹਿਰੇ ਬੱਚਾ ਲਾ ਲਵੇ ਗਿਆਰਾਂ ਬਾਰਾਂ ਵਜੇ, ਐ ਨਹੀਂ ਵੀ ਝੋਟੀ ਪੈਰ ਚੱਕ ਜੂਗੀ, ਕੋਈ ਔਲ ਨਹੀਂ ਝੋਟੀ ਨੂੰ।
ਹੂੰ, ਠੀਕ ਹੈ ਵੀਰੇ। ਹੂੰ, ਸਹੀ ਹੈ ਬਾਈ, ਡਰਦੀ ਹੈ।
ਹੁਣ ਥੋੜਾ ਜਿਹਾ ਆਪਾਂ ਤੋਂ ਡਰਦੀ ਹੈਗੀ, ਇੱਕ ਥੋੜੀ ਜਿਹੀ ਘਰੋਂ ਆਈ ਵੀ ਬੰਦਿਆਂ ਤੋਂ, ਘਰ ਦੀ ਕੱਟੀ ਸੀਗੀ।
ਹੂੰ, ਬਾਕੀ ਕੱਦ ਬਹੁਤ ਆ ਹਨਾ।
ਹਾਂਜੀ ਬਾਈ, ਕੱਟੀ ਬਾਕੀ ਬਾਈ ਮਗਰ ਬੱਚਾ ਬਹੁਤ ਪਿਆਰਾ ਦੇ।
ਸਹੀ ਹੈ ਬਾਈ। ਹੂੰ, ਬੱਚਾ ਬਾਈ ਕੱਟੀ ਆ ਗਈ, ਕੱਟੀ ਵੀ ਨਾਲ ਐ ਮੰਨ ਲਓ ਵੀ ਤਿਆਰ ਹੋਣ ਵਾਲੀ ਆ ਕਿ ਨਹੀਂ?
ਹਾਂਜੀ ਬਾਈ। ਹਾਂਜੀ ਬਾਈ।
ਹੂੰ, ਸਹੀ ਹੈ ਬਾਈ। ਤੇ ਨਗ ਸੀਗੇ ਬਾਈ ਵੀਰ ਕੋਲ ਅੱਠ, ਆਪਾਂ ਅੱਠ ਹੀ ਦਿਖਾਤੇ। ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਧੰਨਵਾਦ ਜੀ।